ਪਿਤਾ ਦਸਮੇਸ਼ ਆਪ ਦੇ ਕੇ ਤਲਵਾਰ ਨੂੰ ਵਾਰੀ ਵਾਰੀ ਤੋਰਿਆ, ਵਾਰੀ ਵਾਰੀ ਤੋਰਿਆ ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ।
ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ। ਇੱਕ ਪੁੱਤ ਵੀ ਕੋਈ ਵਿਰਲਾ ਈ ਵਾਰੇ, ਵਾਰ ਦਿੱਤੇ ਤੁਸੀਂ ਚਾਰ ਗੁਰੂ ਜੀ। ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ, ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ।
ਤੁਸੀਂ ਚਿੜੀਆਂ ਬਣਨਾ ਛੱਡੋ, ਹੁਣ ਬਾਜ ਬਣ ਜਾਓ। ਅਗਿਆਨ ਦੇ ਹਨੇਰੇ ਕੋਠੜੇ 'ਚ ਮੋਮਬੱਤੀਆਂ ਜਗਾਓ। ਮਾਰੋ ਹੰਭਲਾ ਤੇ ਜਿੱਤ ਜਾਓ। ਕਲਮ ਨੂੰ ਤੁਸੀਂ ਆਪਣੀ ਤਲਵਾਰ ਬਣਾਓ।
ਮੈਂ ਪਰਮਜੀਤ ਸਿੰਘ ਭੰਗੂ, ਤੁਸੀਂ ਜੁੜ ਚੁੱਕੇ ਹੋ Shivalik TV Channel ਦੇ ਨਾਲ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ, ਯਾਨੀ ਕਿ ਕੋਸੋ ਹਾਲ ਵਿਖੇ, ਜਿੱਥੇ ਕੈਲਗਰੀ ਲੇਖਕ ਸਭਾ ਕਲਚਰਲ ਐਸੋਸੀਏਸ਼ਨ ਵੱਲੋਂ ਨਵੇਂ ਸਾਲ 2026 ਦੇ ਵਿੱਚ ਆਪਣੀ ਪਹਿਲੀ ਮਹੀਨਾਵਾਰ ਮੀਟਿੰਗ ਕੀਤੀ ਗਈ। ਅੱਜ ਦੀ ਇਹ ਮੀਟਿੰਗ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ, ਸਫ਼ਰ-ਏ-ਸ਼ਹਾਦਤ ਤੇ ਵਿਸ਼ੇਸ਼ ਤੌਰ ਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਰਹੀ। ਮੀਟਿੰਗ ਦਾ ਸੰਚਾਲਨ ਕੈਲਗਰੀ ਲੇਖਕ ਸਭਾ ਕਲਚਰਲ ਐਸੋਸੀਏਸ਼ਨ ਦੇ ਸਕੱਤਰ ਮੈਡਮ ਗੁਰਚਰਨ ਕੌਰ ਥਿੰਦ ਜੀ ਵੱਲੋਂ ਬਾਖੂਬੀ ਕੀਤਾ ਗਿਆ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਪ੍ਰਿੰਸੀਪਲ ਨੇ, ਰੂਪ ਹੁਣੀਂ ਆਏ ਨੇ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਰੂਪ ਦੇ ਨਾਲ ਬਿਲਕੁਲ ਕੋਈ ਗੱਲ ਨਹੀਂ ਹੋਈ ਹਜੇ ਇਹਨਾਂ ਦਾ, ਇਹ ਆਪਣੇ ਆਪ ਬੋਲਣਗੇ ਕਿ ਇਹ ਕਿਸ ਢੰਗ ਦੇ ਨਾਲ, ਕਹਿੰਦੇ ਨੇ ਵਰਡ ਆਫ ਮਾਊਥ ਜਿਹੜਾ ਹੈ, ਉਹ ਇਹਨਾਂ ਨੂੰ ਕੈਲਗਰੀ ਲੇਖਕ ਸਭਾ ਦੇ ਵਿੱਚ ਲੈ ਆਇਆ। ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤਾਜਵੀਰ ਬੇਟਾ ਆਇਆ ਹੈ, ਮੈਨੂੰ ਲੱਗਦਾ ਹੈ ਮੈਂ ਤਾਂ ਪਹਿਲੀ ਵਾਰ ਇਹਨੂੰ ਦੇਖਿਆ ਹੈ। ਤਾਜਵੀਰ, ਤੇਰਾ ਵੀ ਬਹੁਤ ਬਹੁਤ ਸਵਾਗਤ ਹੈ। ਤੁਸੀਂ ਕਹਿੰਦੇ ਇਹਨਾਂ ਦੇ ਗਰਾਈਂ ਹੋ ਤੇ ਗਰਾਈਂ ਹੋਣਾ ਬੜਾ ਵੱਡਾ ਮਾਣ ਹੁੰਦਾ ਹੈ। ਸੋ ਸਾਨੂੰ ਵੀ ਫਖਰ ਹੈ ਤੇ ਲੱਗਦਾ ਹੈ ਕਿ ਤੁਸੀਂ ਵੀ ਸਾਡੇ ਪਿੰਡ ਦੇ ਹੋ।
ਅੱਜ ਦੀ ਇਸ ਮੀਟਿੰਗ ਦੇ ਵਿੱਚ, ਜਿਵੇਂ ਕਿ ਜਦੋਂ ਭੇਜਿਆ ਗਿਆ ਸੀ ਮੈਸੇਜ, ਤਾਂ ਉਹਦੇ ਵਿੱਚ ਦੱਸਿਆ ਸੀਗਾ ਕਿ ਅਸੀਂ ਗੱਲਬਾਤ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਬਾਰੇ 'ਚ। ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਜਿਨ੍ਹਾਂ ਦਾ ਜਨਮ ਦਿਹਾੜਾ ਜਨਵਰੀ ਦੇ ਵਿੱਚ ਹਮੇਸ਼ਾ ਆਉਂਦਾ ਹੈ। ਇਸ ਤੋਂ ਪਹਿਲਾਂ ਅਸੀਂ ਇਹਦੇ ਬਾਰੇ 'ਚ ਗੱਲਬਾਤ ਕਰੀਏ, ਮੈਂ ਚਾਹਾਂਗੀ ਕਿ ਅਸੀਂ ਆਪਣੇ ਇਸ ਫੋਰਮ ਨੂੰ ਪੂਰਾ ਕਰ ਲਈਏ। ਸਾਡੀ ਸਭਾ ਦੇ ਪ੍ਰਧਾਨ ਸਤਿਕਾਰਯੋਗ ਸਹੋਤਾ ਜੀ, ਪਲੀਜ਼ ਆਓ ਤੇ ਆਪਣੀ ਸੀਟ ਗ੍ਰਹਿਣ ਕਰੋ।
Thank you, thank you.
ਤੇ ਮੈਂ ਹੁਣ ਬੜੇ ਸਤਿਕਾਰ ਦੇ ਨਾਲ ਬੇਨਤੀ ਕਰਦੀ ਹਾਂ ਸੇਖੋਂ ਸਾਹਿਬ ਨੂੰ, ਜਸਵੰਤ ਸਿੰਘ ਸੇਖੋਂ ਜੀ। ਬੇਨਤੀ ਕਰਾਂਗੀ ਗੁਰਦੀਸ਼ ਗਰੇਵਾਲ ਜੀ, ਤੁਸੀਂ ਵੀ ਜ਼ਰੂਰ ਆਓ। ਆ ਜਾਓ।
ਪਿਤਾ ਗੁਰੂ ਆਪ ਹੱਥ ਦੇ ਕੇ ਤਲਵਾਰ ਨੂੰ, ਪਿਤਾ ਗੁਰੂ ਆਪ ਹੱਥ ਦੇ ਕੇ ਤਲਵਾਰ ਨੂੰ, ਵਾਰੀ ਵਾਰੀ ਤੋਰਿਆ, ਵਾਰੀ ਵਾਰੀ ਤੋਰਿਆ ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ। ਪਿਤਾ ਦਸਮੇਸ਼ ਆਪ ਦੇ ਕੇ ਤਲਵਾਰ ਨੂੰ, ਵਾਰੀ ਵਾਰੀ ਤੋਰਿਆ, ਵਾਰੀ ਵਾਰੀ ਤੋਰਿਆ ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ। ਗੜ੍ਹੀ ਚਮਕੌਰ ਦੀ ਚ ਆਣ ਡੇਰੇ ਲਾਏ ਸੀ, ਗੜ੍ਹੀ ਚਮਕੌਰ ਦੀ ਚ ਆਣ ਡੇਰੇ ਲਾਏ ਸੀ, ਵੈਰੀ ਦੀਆਂ ਫੌਜਾਂ ਵੀ ਚੁਫੇਰੇ ਘੇਰੇ ਪਾਏ ਸੀ, ਵੈਰੀ ਦੀਆਂ ਫੌਜਾਂ ਵੀ ਚੁਫੇਰੇ ਘੇਰੇ ਪਾਏ ਸੀ। ਸੌਖਾ ਨਹੀਂ ਕੋਈ ਹੱਥ ਪਾਉਣਾ, ਸੌਖਾ ਨਹੀਂ ਸੀ ਹੱਥ ਪਾਉਣਾ ਸੱਚੀ ਸਰਕਾਰ ਨੂੰ। ਵਾਰੀ ਵਾਰੀ ਤੋਰਿਆ, ਵਾਰੀ ਵਾਰੀ ਤੋਰਿਆ ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ।
ਤੁਰਨੋਂ ਰਹਿ ਗਏ, ਜਦ ਗੋਡੇ ਖੜਨੋਂ ਤੁਰਨੋਂ ਰਹਿ ਗਏ, ਕੀਹਨੂੰ ਹਾਲ ਸੁਣਾਈਏ, ਮੇਲਾ ਦੋ ਦਿਨ ਦਾ, ਰਲ ਮਿਲ ਜਸ਼ਨ ਮਨਾਈਏ, ਮੇਲਾ ਦੋ ਦਿਨ ਦਾ।
ਮੱਖਣ ਸ਼ਰਮਾ।
ਕੀ ਕਰਨੀ ਜੇ ਆਪਣਾ ਆਪ ਗਵਾ ਲਿਓ। ਤਸੀਹੇ ਨੇ ਤੇ ਔਕੜਾਂ ਨੇ, ਜਦ ਮਰਜ਼ੀ ਅਜ਼ਮਾ ਲਿਓ। ਇਸ਼ਕ ਕਿਤੇ ਲਾ ਲਿਆ ਜੇ, ਮਿਸਾਲ ਦੁਨੀਆ ਤੇ ਬਣ ਜਾਊ। ਮੌਤ ਲਈ ਵੀ ਹੋ ਸਕਦਾ ਹੈ, ਹੱਸ ਕੇ ਇੱਕ ਦਿਨ ਜੰਮ ਜਾਊ। ਇਸ਼ਕ ਦੀ ਇਹੀ ਕਰਾਮਾਤ ਹੈ, ਹਰ ਦੁੱਖ ਲੱਗਦਾ ਦਾਤ ਹੈ। ਅਜੇ ਤਾਂ ਬੜੀ ਦੂਰ ਹਾਂ, ਇੱਕ ਦਿਨ ਅਸੀਂ ਵੀ ਇਸ਼ਕ ਕਮਾਵਾਂਗੇ, ਕਿਉਂਕਿ ਆਪਾਂ ਤਾਂ ਅਜੇ ਅਧੂਰੇ ਆਂ, ਆਪਣੇ ਵਰਗੇ ਬੰਦੇ ਦੀ ਗੱਲ ਹੈ ਵੀ ਅਜੇ ਤਾਂ ਬੜੀ ਦੂਰ ਹਾਂ, ਇੱਕ ਦਿਨ ਇਸ਼ਕ ਕਮਾਵਾਂਗੇ, ਇਸ਼ਕ ਹਕੀਕੀ ਕਰਕੇ ਫਿਰ ਆਪਣਾ ਆਪ ਗਵਾਵਾਂਗੇ, ਆਪਣਾ ਆਪ ਗਵਾਵਾਂਗੇ।
ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਸਾਨੂੰ ਨਵਾਂ ਸਾਲ ਇਨਸਾਨੀਅਤ ਬਖਸ਼ੇ। ਅੱਜ ਇਨਸਾਨੀਅਤ ਦਾ ਘਾਣ ਹੋ ਰਿਹਾ, ਕਿਸੇ ਵਿਸ਼ੇ ਤੇ ਲੈ ਲਓ, ਗੈਂਗਾਂ ਤੇ ਲੈ ਲਓ, ਕਿਸੇ ਹੋਰ ਤੇ ਲੈ ਲਓ, ਪਰਿਵਾਰਕ ਲੈ ਲਓ, ਕਮੇਟੀਆਂ ਪ੍ਰਧਾਨਾਂ ਤੇ ਲੈ ਲਓ, ਇਨਸਾਨੀਅਤ ਖਤਮ ਹੋ ਗਈ। ਜੋ ਮੇਰੀ ਦਿਸੀ ਹੈ ਜਾਂ ਜੋ ਮੈਂ ਵਾਚ ਕੀਤੀ 36 ਸਾਲ ਦੀ ਨੌਕਰੀ ਬਿਜਲੀ ਬੋਰਡ 'ਚ, ਨਿਕੰਮੇ ਮਹਿਕਮੇ ਦੇ ਵਿੱਚ, ਉਹਨੂੰ ਬਹੁਤ ਘਾਣ ਲੱਗ ਚੁੱਕਿਆ। ਇਨਸਾਨੀਅਤ ਹੋਣੀ ਚਾਹੀਦੀ ਹੈ। ਉਹ ਮੈਂ ਇਹੀ ਅਰਦਾਸ ਕਰਦਾ ਹਰ ਇੱਕ ਇਨਸਾਨ, ਵੀਰ ਬੱਚੇ ਨੂੰ ਤੇ ਭੈਣਾਂ ਨੂੰ ਇਨਸਾਨੀਅਤ ਬਖਸ਼ੇ। ਬਾਕੀ ਗੱਲ ਚਲੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਸਾਨੀ ਕੋਈ ਨਹੀਂ। ਠੀਕ ਹੈ, ਮੇਰਾ ਲਿਟਰੇਚਰ ਨਹੀਂ, ਮੇਰੀਆਂ ਤਿੰਨ ਜਮਾਤਾਂ ਇੱਕ ਥਾਂ, ਦੋ ਇੱਕ ਥਾਂ, ਉਹ ਹਿੰਦੀ ਦੀਆਂ, ਪੰਜ ਮੇਰੀਆਂ ਪੰਜਾਬੀ ਦੀਆਂ, ਊੜਾ ਆੜਾ ਸਿੱਖ ਕੇ, ਤੇ ਬਿਜਲੀ ਬੋਰਡ ਦਾ ਇਤਿਹਾਸ ਨਹੀਂ। ਜੇ ਕਿਤੇ ਲੇਖ ਗੁਰੂ ਗ੍ਰੰਥ ਸਾਹਿਬ ਦਾ ਆ ਜਾਣਾ ਸੀ, ਬੜਾ ਔਖਾ ਲੱਗਣਾ। ਗੁਰੂ ਨਾਨਕ ਦੇਵ ਜੀ ਦਾ ਲੇਖ ਬੜਾ ਸੌਖਾ ਸੀ, ਪਰ ਇਹੋ ਜਿਹਾ ਸ਼ਹਿਨਸ਼ਾਹ ਕਿਤੇ ਨਹੀਂ ਮਿਲਣਾ। ਸਰਬੰਸਦਾਨੀ। ਮੇਰੇ ਬੈਠੇ ਬੈਠੇ ਗੱਲ ਯਾਦ ਆਈ। ਹੁਣ ਮੈਂ ਗੁਰਦੁਆਰਾ ਸਾਹਿਬ ਗਿਆ ਸੀ ਪਹਿਲੇ ਇੱਕ ਦਿਨ, ਬਾਅਦ 'ਚ ਮੈਂ ਪਾਸੇ ਖੜ੍ਹ ਕੇ ਦੇਖਿਆ, ਉੱਥੇ ਨੌਜਵਾਨ ਪੀੜ੍ਹੀ ਬੜਾ ਨਤਮਸਤਕ ਹੋਣ ਆ ਰਹੀ ਸੀ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਬੁੱਢੇ ਠੇਲਿਆਂ ਤੇ ਮੱਥਾ ਟੇਕਣ ਆਉਣਾ, ਚਲੋ ਬਾਬਾ ਜੀ ਕੋਲ ਚੱਲੋ, ਯੰਗ ਪੀੜ੍ਹੀ, ਇਹ ਬੇਟਾ ਚਹਿਲ, ਤੇਜਵੀਰ ਜੀ, ਉਹ ਬੇਟਾ ਨਾਂ ਪਤਾ ਨਹੀਂ ਮਗਰ ਕੀ ਲਿਖਦਾ, ਪ੍ਰੀਤ ਸਾਗਰ, ਸਾਗਰ ਪਤਾ ਨਹੀਂ ਕੀ ਦੇ ਮਗਰ ਲਿਖਦਾ ਕਿ ਸਾਗਰ ਹੀ ਕਹੂੰਗਾ ਮੈਂ, ਚੰਗਾ ਲੱਗਦਾ ਜੋ ਕਿਸੇ ਦਾ ਤਖੱਲਸ ਲਿਖਿਆ ਹੁੰਦਾ। ਇਹ ਤੇਜਵੀਰ ਜੀ ਚਹਿਲ ਜੀ ਮੇਰਾ ਪਿਆਰਾ ਬੇਟਾ, ਮੈਨੂੰ ਬੜੀ ਖੁਸ਼ੀ ਹੋਈ, ਨੌਜਵਾਨ ਪੀੜ੍ਹੀ ਆ ਰਹੀ ਹੈ, ਬੇਟੇ ਬੇਟੀਆਂ ਬੱਚੀਆਂ ਨਤਮਸਤਕ ਹੋਣ ਲਈ।
ਬੈਠਾ ਕਿਉਂ ਬੁਣਦਾ ਰਹਿੰਦਾ ਸੋਚਾਂ ਦੇ ਤਾਣੇ ਬਾਣੇ, ਖੌਰੇ ਕਦ ਉੱਡ ਪੁੱਡ ਜਾਣਾ, ਇਹ ਤਾਂ ਬਸ ਰੱਬ ਹੀ ਜਾਣੇ। ਬੈਠਾ ਕਿਉਂ ਬੁਣਦਾ ਰਹਿੰਦਾ। ਜ਼ਿੰਦਗੀ ਚੋਂ ਝਲਕੇ ਕੱਖ ਵੀ ਨਾ, ਪੜ੍ਹ ਲਏ ਕਈ ਵੇਦ ਪੁਰਾਣੇ, ਰੱਬ ਕਦੇ ਨਾ ਉਹਨਾਂ ਨੂੰ ਮਿਲਿਆ, ਹੁੰਦੇ ਜੋ ਬੜੇ ਸਿਆਣੇ। ਬੈਠਾ ਕਿਉਂ ਬੁਣਦਾ ਰਹਿੰਦਾ।
ਜਿੱਥੇ ਜਾ ਮੱਥਾ ਟੇਕੇਂ, ਉਹੀ ਤਾਂ ਦਿੰਦਾ ਦਾਣੇ। ਸੁੱਖਾਂ ਦੀਆਂ ਦਾਤਾਂ ਲੈ ਜਾਂਦੇ ਹੁੰਦੇ ਜੋ ਦਿਲੋਂ ਨਿਮਾਣੇ। ਬੈਠਾ ਕਿਉਂ ਬੁਣਦਾ ਰਹਿੰਦਾ ਵੇ ਸੋਚਾਂ ਦੇ ਤਾਣੇ ਬਾਣੇ? ਖੌਰੇ ਕਦ ਉੱਡ ਪੁੱਡ ਜਾਣਾ, ਇਹ ਤਾਂ ਬਸ ਰੱਬ ਹੀ ਜਾਣੇ।
ਲੱਥਣਾ ਨਹੀਂ ਰਿਣ ਸਾਥੋਂ ਵਾਜਾਂ ਵਾਲੇ ਮਾਹੀ ਦਾ। ਲੱਥਣਾ ਨਹੀਂ ਰਿਣ ਸਾਥੋਂ ਵਾਜਾਂ ਵਾਲੇ ਮਾਹੀ ਦਾ, ਰੋਮ ਰੋਮ ਰਿਣੀ ਉਸ ਸੰਤ ਸਿਪਾਹੀ ਦਾ। ਦਸ਼ਮੇਸ਼ ਪਿਤਾ ਬਾਰੇ ਕੋਈ ਗੱਲ ਕਰਨੀ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਉਹਨਾਂ ਦੀ ਸ਼ਖਸੀਅਤ ਦੇ ਇੰਨੇ ਪਹਿਲੂ ਆ ਕਿ ਸਾਡੀਆਂ ਕਲਮਾਂ ਉਹਦੇ ਉੱਤੇ ਅਜੇ ਤੱਕ ਉੱਥੇ ਤੱਕ ਪਹੁੰਚ ਨਹੀਂ ਸਕਦੀਆਂ। ਲੱਥਣਾ ਨਹੀਂ ਰਿਣ ਸਾਥੋਂ ਵਾਜਾਂ ਵਾਲੇ ਮਾਹੀ ਦਾ, ਰੋਮ ਰੋਮ ਰਿਣੀ ਉਸ ਸੰਤ ਸਿਪਾਹੀ ਦਾ। ਕਿਹੜਾ ਪੁੱਤ ਪਿਤਾ ਨੂੰ ਸ਼ਹੀਦੀਆਂ ਲਈ ਤੋਰਦਾ? ਕਿਹੜਾ ਪੁੱਤ ਪਿਤਾ ਨੂੰ ਸ਼ਹੀਦੀਆਂ ਲਈ ਤੋਰਦਾ? ਰੰਗਲੇ ਸੁਪਨਿਆਂ ਨੂੰ ਕੌਣ ਹੱਥੀਂ ਖੋਰਦਾ? ਇੰਨਾ ਵੱਡਾ ਜੇਰਾ ਦੱਸੋ ਕਿੱਥੋਂ ਹੈ ਲਿਆਈ ਦਾ? ਇੰਨਾ ਵੱਡਾ ਜੇਰਾ ਦੱਸੋ ਕਿੱਥੋਂ ਹੈ ਲਿਆਈ ਦਾ? ਲੱਥਣਾ ਨਹੀਂ ਰਿਣ ਸਾਥੋਂ ਵਾਜਾਂ ਵਾਲੇ ਮਾਹੀ ਦਾ, ਰੋਮ ਰੋਮ ਰਿਣੀ ਉਸ ਸੰਤ ਸਿਪਾਹੀ ਦਾ।
ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ। ਇੱਕ ਪੁੱਤ ਵੀ ਕੋਈ ਵਿਰਲਾ ਈ ਵਾਰੇ, ਵਾਰ ਦਿੱਤੇ ਤੁਸੀਂ ਚਾਰ ਗੁਰੂ ਜੀ। ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ। ਪ੍ਰਣਾਮ ਸੋਨੂੰ ਲੱਖ ਵਾਰ ਗੁਰੂ ਜੀ। ਉਹ ਪਹੁਲ ਖੰਡੇ ਦੀ ਦਾਤ ਬਖਸ਼ ਕੇ ਕੌਤਕ ਅਜਬ ਰਚਾਏ ਤੂੰ। 1.25 ਲੱਖ ਨਾਲ ਇੱਕ ਲੜਾਤਾ, ਚਿੜੀਓਂ ਬਾਜ ਤੜਾਏ ਤੂੰ। 1.25 ਲੱਖ ਨਾਲ ਇੱਕ ਲੜਾਤਾ, ਚਿੜੀਓਂ ਬਾਜ ਤੜਾਏ ਤੂੰ। ਜੰਗ ਦੇ ਵਿੱਚ ਜਾਂਬਾਜ਼ ਸਿਪਾਹੀ, ਜੰਗ ਦੇ ਵਿੱਚ ਜਾਂਬਾਜ਼ ਸਿਪਾਹੀ, ਹੈ ਸੰਤਾਂ ਵਿੱਚ ਅਵਤਾਰ ਗੁਰੂ ਜੀ। ਪ੍ਰਣਾਮ ਤੁਹਾਨੂੰ ਲੱਖ ਵਾਰ ਗੁਰੂ ਜੀ, ਪ੍ਰਣਾਮ ਤੁਹਾਨੂੰ ਲੱਖ ਵਾਰ ਗੁਰੂ ਜੀ।
ਵਧਾਈ ਜੀ ਵਧਾਈ, ਆਪ ਸਭ ਨੂੰ ਵਧਾਈ, ਲੰਘੇ ਸਮੇਂ ਦਾ ਸ਼ੁਕਰ, ਨਵੇਂ ਸਾਲ ਦੀ ਵਧਾਈ।
ਕਿਆ ਬਾਤ ਹੈ, ਬਹੁਤ ਅੱਛਾ।
ਇਹ ਜਿਹੜੇ ਮੈਂ ਇਹਦੇ ਵਿੱਚ ਜਿੱਦਾਂ ਗੱਲਾਂ ਕਰਦਾ, ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਆ। ਮੈਂ ਕਈ ਵਾਰ ਦੇਖਦਾ ਆਂ ਕਿ ਅਸੀਂ ਇੱਥੇ ਆ ਕੇ, ਯਾਰ, ਕਿਆ ਕਮਾਲ ਦੀ ਗੱਲ ਹੋਈ ਆ। ਜਦੋਂ ਅਸੀਂ ਉੱਥੇ ਛੋਟੇ ਛੋਟੇ ਹੁੰਦੇ ਸੀ ਤੇ ਪਸ਼ੂ ਚਾਰਦੇ ਹੁੰਦੇ ਸੀਗੇ, ਮਾਂ ਬਾਣ ਦੇ ਮੰਜਿਆਂ ਤੇ ਸੌਂਦੇ ਸੀ। ਹੁਣ ਸਾਡੇ ਨਿਆਣੇ ਮੌਜਾਂ ਕਰਦੇ ਆ, ਅਸੀਂ ਵੀ ਮੌਜਾਂ ਕਰਦੇ ਆਂ। ਬਹੁਤ ਸੋਹਣੀ ਲਾਈਫ ਕੱਢੀ, ਕਮਾਲ ਦੀ ਕਮਾਲ। ਸ਼ੁਕਰ ਉਸ ਜ਼ਾਤ ਦਾ, ਬਸ ਇਹੀ ਆ ਗੱਲ ਨੇ। ਸੌਣਾ ਬਾਣ ਦਿਆਂ ਮੰਜਿਆਂ ਤੇ ਖੁੱਲ੍ਹੇ ਅਸਮਾਨ ਹੇਠ, ਮਾਣੀ ਦੁੱਧ ਚਿੱਟੀ ਚਾਨਣੀ, ਚੰਦ ਤਾਰਿਆਂ ਨੂੰ ਵੇਖ ਵੇਖ।
ਕਿੱਥੋਂ ਤੁਰੀ ਜ਼ਿੰਦਗੀ, ਕਿੱਥੋਂ ਤੁਰੀ ਜ਼ਿੰਦਗੀ ਤੇ ਕਿੱਥੋਂ ਤੀਕ ਆਈ, ਲੰਘੇ ਸਮੇਂ ਦਾ ਸ਼ੁਕਰ, ਨਵੇਂ ਸਾਲ ਦੀ ਵਧਾਈ।
ਵਾਹ ਜੀ।
ਫਿਰ ਇਹ ਨਹੀਂ ਕਿ ਗੁਰੂ ਸਾਹਿਬ ਸਿਰਫ ਸਿੱਖਾਂ ਲਈ ਸੀ, ਹੈ ਨਾ? ਉਹ ਤਾਂ ਜਦੋਂ ਉਹਨਾਂ ਨੇ ਆਪਣੇ ਪਿਤਾ ਨੂੰ ਭੇਜਿਆ, ਉਹਨਾਂ ਨੇ ਇਹ ਨਹੀਂ ਭੇਜਿਆ ਹੈਗਾ ਕਿ ਸਿੱਖਾਂ ਤੇ ਕੋਈ ਭੀੜ ਪਈ ਹੋਈ ਆ। ਹਿੰਦੂ ਸੀਗੇ, ਉਹਨਾਂ ਲਈ ਉਹਨਾਂ ਨੇ ਭੇਜਿਆ। ਹਿੰਦੂਆਂ ਲਈ ਵੀ ਨਹੀਂ ਭੇਜਿਆ ਉਹਨਾਂ ਨੇ, ਜਿਹੜੇ ਜ਼ੁਲਮ ਦੇ ਥੱਲੇ ਆਏ ਹੋਏ, ਪੀੜੇ ਹੋਏ ਲੋਕ ਸੀ, ਉਹਨਾਂ ਵਾਸਤੇ ਆਪਣੇ ਪਿਤਾ ਨੂੰ ਭੇਜਿਆ। ਫਿਰ ਦੇਖੋ ਤੁਸੀਂ, ਗੁਰੂ ਸਾਹਿਬ ਦੇ ਜਦੋਂ ਵੱਡੇ ਦੋ ਪੁੱਤ ਸ਼ਹੀਦ ਹੋਏ ਆ, ਉਹਨਾਂ ਨੇ ਬਿਲਕੁਲ ਵੀ ਕੋਈ ਅਫਸੋਸ ਨਹੀਂ ਕੀਤਾ, ਕੋਈ ਦੁੱਖ ਨਹੀਂ ਮਨਾਇਆ, ਕੋਈ ਉਹਨਾਂ ਲਈ ਕੋਈ ਸਪੈਸ਼ਲ ਉਹ ਨਹੀਂ ਕੀਤਾ ਹੈਗਾ ਕਿ ਉਹਨਾਂ ਤੇ ਚਾਦਰ ਤੱਕ ਨਹੀਂ ਪਾਈ ਹੈਗੀ, ਹੈ ਨਾ, ਕੋਈ ਉਹਨਾਂ ਦਾ ਦੁੱਖ ਨਹੀਂ ਮਨਾਇਆ। ਪਰ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਨੂਰਾ ਮਾਹੀ ਖਬਰ ਲੈ ਕੇ ਆਉਂਦਾ ਗੁਰੂ ਪਾਤਸ਼ਾਹ ਕੋਲੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਕੇ ਜਾਬਰ ਸੂਬੇ ਨੇ ਸ਼ਹੀਦ ਕੀਤਾ। ਉਸ ਵੇਲੇ ਫਿਰ ਉਹ ਕਾਈ ਦਾ ਬੂਟਾ ਪੱਟਦੇ ਆ। ਉਸ ਵੇਲੇ ਉਹ ਕਹਿੰਦੇ ਆ ਕਿ ਹੁਣ ਨਹੀਂ ਬਸ। ਉਹ ਇਹ ਨਹੀਂ ਸੀਗਾ, ਉਹਨਾਂ ਨੇ ਇਸ ਕਰਕੇ ਨਹੀਂ ਸੀ ਜੜ ਪੱਟਣੀ ਮੁਗਲਾਂ ਦੀ, ਕਿਉਂਕਿ ਉਹ ਉਹਨਾਂ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ ਸੀ। ਸ਼ਹੀਦ ਤਾਂ ਉਹਨਾਂ ਦੇ ਵੱਡੇ ਪੁੱਤਰ ਵੀ ਹੋਏ ਸੀ, ਉਸ ਵੇਲੇ ਨਹੀਂ ਉਹਨਾਂ ਨੇ ਕੋਈ ਡਿਸੀਜ਼ਨ ਲੈ ਲਿਆ। ਉਹਨਾਂ ਨੇ ਇਸ ਕਰਕੇ ਡਿਸੀਜ਼ਨ ਲਿਆ ਕਿਉਂਕਿ ਉਹਨਾਂ ਨੇ ਮਜ਼ਲੂਮ ਸੀ ਛੋਟੇ ਸਾਹਿਬਜ਼ਾਦੇ, ਮਜ਼ਲੂਮਾਂ ਦੇ ਉੱਤੇ ਜ਼ੁਲਮ ਕੀਤਾ ਸੀ, ਜਿਹਦੇ ਕਰਕੇ ਉਹਨਾਂ ਨੇ ਉਸ ਵੇਲੇ ਇਹ ਸੰਕਲਪ ਲਿਆ ਸੀਗਾ ਕਿ ਹੁਣ ਇਹ ਟਾਈਮ ਆ ਗਿਆ ਸੂਬੇ।
ਤੇ ਇਹ ਸੀ ਕਿ ਅਸੀਂ ਜਾਣਾ ਸੀ ਆਸਟ੍ਰੇਲੀਆ। ਜੀ। ਅਸੀਂ ਆਸਟ੍ਰੇਲੀਆ ਦਾ ਵੀਜ਼ਾ ਲਿਆ ਸੀ, ਟਿਕਟ ਲਈ ਸੀ ਵਾਇਆ ਨਿਊਜ਼ੀਲੈਂਡ। ਅੱਛਾ। ਤੇ ਸਾਡੇ ਕੋਲ ਨਿਊਜ਼ੀਲੈਂਡ ਦਾ ETA ਨਹੀਂ ਸੀ ਹੈਗਾ। ETA ਹੁੰਦਾ ਇਲੈਕਟ੍ਰੋਨਿਕ ਟਰੈਵਲ ਆਥਰਾਈਜੇਸ਼ਨ। ਜਦੋਂ ਅਸੀਂ ਏਅਰਪੋਰਟ ਤੇ ਪਹੁੰਚੇ, ਮੈਂ, ਸਾਡਾ ਤੇ 1 ਘੰਟੇ ਦਾ ਸਟੇ ਹੈ ਉੱਥੇ, ਅਸੀਂ ਤਾਂ ਉੱਥੇ ਰਹਿਣਾ ਨਹੀਂ। ਕਹਿੰਦੇ ਜੀ, "Without ETA you cannot go Australia." ਅੱਛਾ। ਸੋ ਸਾਨੂੰ ਉੱਥੋਂ ਵਾਪਸ ਆਉਣਾ ਪਿਆ। ਤੁਹਾਡੀ ਇਨਫੋਰਮੇਸ਼ਨ ਲਈ ਮੈਂ ਇਹ ਕਹਿਣ ਲੱਗਾ ਵੀ ਹੁਣ ਜਦੋਂ ਵੀ ਤੁਸੀਂ ਟਰੈਵਲ ਕਰਨਾ, ਸਾਰੇ ਯੂਰਪ ਨੇ ETA ਕਰਨਾ। ਜਦੋਂ ਵੀ ਤੁਹਾਡਾ ਪਲੇਨ ਲੰਡਨ ਜਾਏਗਾ, ਤੁਹਾਡੇ ਕੋਲ ETA ਹੋਣਾ ਚਾਹੀਦਾ। ਯੂਰਪ ਕਿਸੇ ਵੀ ਕੰਟਰੀ 'ਚ ETA, electronic travel authorisation, ਉਹ ਹੋਣਾ ਚਾਹੀਦਾ ਜੀ, ਨਹੀਂ ਤਾਂ ਤੁਹਾਨੂੰ ਟਰੈਵਲ ਕਰਨ ਨਹੀਂ ਦਿੰਦੇ। ਹਾਂ, ਮੈਂ ਤੁਹਾਨੂੰ ਦੱਸਣਾ, ਹਾਂ, ਜਿਹੜਾ ਮਰਜ਼ੀ, ਸਾਡੇ ਕੋਲ ਕੈਨੇਡੀਅਨ ਪਾਸਪੋਰਟ ਹੈ, ਭਾਵੇਂ ਜਿਹੜਾ ਮਰਜ਼ੀ ਪਾਸਪੋਰਟ। ਉਹ ਕੀ ਹੈ ਵੀ ਤੁਸੀਂ ਉਹਦੀ ਵੈਬਸਾਈਟ ਤੇ ਲੈ ਕੇ ਘਰ ਆਪਣੇ ਮੋਬਾਈਲ ਤੇ ETA visa ਆ ਜਾਂਦਾ। ਕਈਆਂ ਨੂੰ ਤਾਂ ਆ ਜਾਂਦਾ ਉਸੇ ਟਾਈਮ ਤੇ, ਕਈਆਂ ਨੂੰ 10 ਘੰਟੇ ਵੀ ਲੱਗ ਸਕਦੇ ਆ। ਉਹ ਡਿਪੈਂਡ ਕਰਦਾ ਤੁਹਾਡੀ ਹਿਸਟਰੀ ਤੇ। ਸੋ ਇਹ ਇਨਫੋਰਮੇਸ਼ਨ ਬਹੁਤ ਜ਼ਰੂਰੀ ਹੈ। ਹੁਣ ਜਦੋਂ ਵੀ ਤੁਸੀਂ ਟਰੈਵਲ ਕਰਨਾ, ਯੂਰਪ ਥਾਣੀ ਦੇ ਜਿਹੜੇ ਵੀ ਕੰਟਰੀ 'ਤੇ ਜਾਣਾ ਨੇ, ਉਹ ਪਤਾ ਕਰ ਲਿਓ ਵੀ ਇਹਦੀ ETA requirement ਹੈ।
ਮਾਤਾ ਲਾਲਾਂ ਨੂੰ ਜਗਾਵੇ, ਮਾਤਾ ਲਾਲਾਂ ਨੂੰ ਜਗਾਵੇ।
ਨਾਲੇ ਘੋੜੀਆਂ ਵੀ ਗਾਵੇ। ਬੰਨ੍ਹੋ ਸ਼ਗਨਾਂ ਦੇ ਗਾਨੇ, ਲਾੜੀ ਮੌਤ ਪਈ ਬੁਲਾਵੇ। ਮਾਤਾ ਲਾਲਾਂ ਨੂੰ ਜਗਾਵੇ, ਮਾਤਾ ਲਾਲਾਂ ਨੂੰ ਜਗਾਵੇ। ਸੂਬੇ ਭੇਜੇ ਨੇ ਸਿਪਾਹੀ, ਉੱਠੋ ਹੋ ਗਿਆ ਸਵੇਰਾ। ਜਾਣਾ ਸੂਬੇ ਦੀ ਕਚਹਿਰੀ, ਜਿੱਥੇ ਦਿਨੇ ਵੀ ਹਨੇਰਾ। ਮੁਖ ਪੋਤਿਆਂ ਦਾ ਚੁੰਮੇ, ਨਾਲੇ ਸਿੱਖਿਆ ਸੁਣਾਵੇ। ਪੁੱਤ ਦਸਵੇਂ ਗੁਰੂ ਦੇ, ਫਤਿਹ ਗੱਜ ਕੇ ਬੁਲਾਇਓ। ਧੌਣ ਆਪਣੀ ਕਦੇ ਨਾ ਵੈਰੀ ਸਾਹਮਣੇ ਝੁਕਾਇਓ। ਕੀ ਏ ਜਿੰਦ ਦਾ ਭਰੋਸਾ, ਝੂਠੇ ਦੁਨੀਆ ਦੇ ਦਾਅਵੇ।
ਮਨੁੱਖੀ ਅਧਿਕਾਰਾਂ ਦੀ। ਬੜਾ ਨਾ ਇੱਕ ਮਾਡਰਨ ਟੌਪਿਕ ਲੋਕਾਂ ਨੂੰ ਲੱਗ ਰਿਹਾ ਕਿ ਮਨੁੱਖੀ ਅਧਿਕਾਰ, ਕਿ ਅੱਜ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਹੈ। UNO ਨੇ ਵੀ ਇੱਕ ਚਾਰਟਰ ਬਣਾਇਆ 1948 ਦੇ ਵਿੱਚ, ਔਰ ਬੜੀ ਉਹਨਾਂ ਨੇ ਮਤਲਬ ਇਸ ਚੀਜ਼ ਨੂੰ ਪ੍ਰਮੋਟ ਕੀਤਾ ਕਿ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ, ਇੱਕ ਚਾਰਟਰ ਬਣਾਇਆ ਹੈ। ਔਰ ਧੰਨਤਾ ਦੇ ਭਾਗੀ ਹਾਂ, ਗੁਰਸਿੱਖ ਪਰਿਵਾਰ ਦੇ ਵਿੱਚ ਜਨਮ ਹੋਇਆ ਹੈ ਔਰ ਸਾਡੇ ਗੁਰੂ ਨਾਨਕ ਨੇ ਤਾਂ ਅੱਜ ਤੋਂ 550 ਸਾਲ ਪਹਿਲਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਤੀ ਸੀ, ਜਦੋਂ ਦੁਨੀਆ ਇਸ ਤੋਂ ਵਾਕਫ ਹੀ ਨਹੀਂ ਸੀ। ਅੱਜ ਅਸੀਂ ਕਹਿ ਰਹੇ ਹਾਂ ਕਿ ਬਹੁਤ ਵੱਡੀ ਵੱਡੀ ਕੰਟਰੀਜ਼ ਜਾਂ ਹੋਰ ਹਿਊਮਨ ਰਾਈਟਸ ਦੀ ਗੱਲ ਕਰ ਰਹੀ ਹੈ, ਤਾਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਸ ਕੌਮ ਦੇ ਵਾਰਸ ਹਾਂ। ਗੱਲ ਕਰੀਏ ਦਸਮ ਪਿਤਾ ਦੀ, ਕੁਝ ਸਤਰਾਂ ਲਿਖੀਆਂ ਹਨ। ਜੇ ਤੂੰ ਵਾਰਦਾ ਨਾ ਚਾਰੇ ਲਾਲ ਆਪਣੇ, ਇੱਥੇ ਜਿਉਂਦੇ ਨਾ ਕਈ ਹਜ਼ਾਰ ਮਾਲਕਾ। ਗਿੱਦੜਾਂ ਨੇ ਕਦੀ ਨਹੀਂ ਸੀ ਸ਼ੇਰ ਹੋਣਾ, ਅਸੀਂ ਤੇਰੇ ਹਾਂ ਸ਼ੁਕਰਗੁਜ਼ਾਰ ਮਾਲਕਾ। ਸੰਗਲ ਟੁੱਟਦੇ ਨਾ ਕਦੇ ਗੁਲਾਮੀਆਂ ਦੇ, ਦੇਸ਼ ਅੱਜ ਵੀ ਹੁੰਦਾ ਮੁਥਾਜ ਮਾਲਕਾ। ਤੇਗ ਬਹਾਦਰ ਨਾ ਦਿੱਲੀ 'ਚ ਸੀਸ ਵਾਰਦੇ, ਜੰਜੂ ਪਾਉਣ ਦਾ ਨਾ ਅੱਜ ਹੁੰਦਾ ਰਿਵਾਜ ਮਾਲਕਾ। ਦੁਸ਼ਟ ਦਮਨ ਜੇ ਦੁਸ਼ਟਾਂ ਨੂੰ ਤਾੜਦਾ ਨਾ, ਦੁਸ਼ਟ ਦਮਨ ਜੇ ਦੁਸ਼ਟਾਂ ਨੂੰ ਤਾੜਦਾ ਨਾ, ਇੱਥੇ ਅੱਜ ਵੀ ਮੁਗਲਾਂ ਦਾ ਹੁੰਦਾ ਰਾਜ ਮਾਲਕਾ। ਜਿਹੜਾ ਕਦੇ ਕਿਸੇ ਅੱਗੇ ਨਾ ਝੁਕਿਆ ਸੀ, ਜਿਹੜਾ ਕਦੇ ਕਿਸੇ ਅੱਗੇ ਨਾ ਝੁਕਿਆ ਸੀ, ਔਰੰਗਜ਼ੇਬ ਦੀ ਗੱਲ ਕਰ ਰਹੀ ਹਾਂ।
ਤੇਰੇ ਜ਼ਫ਼ਰਨਾਮੇ ਨੇ ਔਰੰਗਜ਼ੇਬ ਕੀਤਾ ਬੇਜ਼ਾਰ ਮਾਲਕਾ। ਚੋਜੀ ਪ੍ਰੀਤਮ ਤੇਰੇ ਚੋਜ ਨਿਆਰੇ ਨੇ, ਤੈਨੂੰ ਦੀਪ ਦਾ ਲੱਖ ਲੱਖ ਨਮਸਕਾਰ ਮਾਲਕਾ, ਤੈਨੂੰ ਦੀਪ ਦਾ ਲੱਖ ਲੱਖ ਨਮਸਕਾਰ ਮਾਲਕਾ।
ਵਾਹ ਵਾਹ। ਬਹੁਤ ਅੱਛਾ।
ਅੱਜ ਇੱਕ ਬੜਾ ਇੰਪੋਰਟੈਂਟ ਡੇ ਹੈ। ਇੰਡੀਆ 'ਚ ਹੁੰਦੇ ਤਾਂ ਸ਼ਾਇਦ ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹੁੰਦੇ। ਇੰਡੀਆ ਦੇ ਪਹਿਲੀ ਫੀਮੇਲ ਟੀਚਰ ਲਕਸ਼ਮੀ ਬਾਈ ਫੂਲੇ, ਅੱਜ 3 ਜਨਵਰੀ 1831 ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਤਾਂ ਉਹਨਾਂ ਨੇ ਮਤਲਬ ਵੂਮਨ ਐਜੂਕੇਸ਼ਨ ਵਾਸਤੇ ਬਹੁਤ ਜ਼ਿਆਦਾ ਸਟਰਗਲ ਕੀਤੀ, ਬਹੁਤ ਲੜਾਈਆਂ ਲੜੀਆਂ। ਤਾਂ ਬਸ ਕਨੈਕਟ ਹੋ ਗਿਆ ਕਿ ਅਸੀਂ ਇੰਡੀਆ ਹੁੰਦੇ ਤਾਂ ਇਸ ਡੇ ਨੂੰ ਅਸੀਂ ਐਜ਼ ਵੂਮਨ ਐਮਪਾਵਰਮੈਂਟ ਡੇ ਦੇ ਰੂਪ ਦੇ ਵਿੱਚ ਅਸੀਂ ਸੈਲੀਬ੍ਰੇਟ ਕਰਦੇ। ਵੂਮਨ ਐਜੂਕੇਸ਼ਨ ਤੋਂ ਇਲਾਵਾ ਉਹਨਾਂ ਨੇ ਵਿਡੋ ਰੀਮੈਰਿਜ ਵਾਸਤੇ ਵੀ ਬਹੁਤ ਜ਼ਿਆਦਾ ਸਟਰਗਲ ਕੀਤੇ ਔਰ ਬਾਕੀ ਵੀ ਜਿਹੜੀ ਮਤਲਬ ਵੂਮਨ ਦੀ ਇੱਕ ਮਤਲਬ ਇਮੇਜ ਹੈ ਸੁਸਾਇਟੀ ਦੇ ਵਿੱਚ, ਉਸ ਨੂੰ ਸਪੋਰਟ ਕਰਨ ਵਾਸਤੇ। ਤਾਂ ਬਸ ਕੁੜੀਆਂ ਨੂੰ ਐਮਪਾਵਰਮੈਂਟ ਕਰਨ ਲਈ ਕੁਝ ਥੋੜਾ ਲਿਖਿਆ ਸੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਨੀ ਕੁੜੀਓ, ਤੁਸੀਂ ਚਿੜੀਆਂ ਬਣਨਾ ਛੱਡੋ, ਹੁਣ ਬਾਜ ਬਣ ਜਾਓ। ਅਗਿਆਨ ਦੇ ਹਨੇਰੇ ਕੋਠੜੇ 'ਚ ਮੋਮਬੱਤੀਆਂ ਜਗਾਓ। ਮਾਰੋ ਹੰਭਲਾ ਤੇ ਜਿੱਤ ਜਾਓ, ਕਲਮ ਨੂੰ ਤੁਸੀਂ ਆਪਣੀ ਤਲਵਾਰ ਬਣਾਓ। ਆਪਣੀ ਆਈ ਤੇ ਕੀੜੀ ਵੀ ਹਾਥੀ ਨੂੰ ਢਾਹ ਲੈਂਦੀ, ਦੁਸ਼ਮਣ ਦੇ ਆਕਾਰ ਨੂੰ ਨਾ ਆਪਣਾ ਡਰ ਬਣਾਓ। ਉਂਗਲੀਆਂ ਚੱਕਣ ਵਾਲਿਆਂ ਨੂੰ ਸਬਕ ਤੁਸੀਂ ਸਿਖਾਓ, ਕਰਕੇ ਉਂਗਲਾਂ ਇਕੱਠੀਆਂ ਤੇ ਮੁੱਠੀ ਤੁਸੀਂ ਬਣ ਜਾਓ। ਇਹ ਨਾ ਸੋਚੋ ਕਿੰਨੀ ਲੰਮੀ, ਕਿੰਨੀ ਮੁਸ਼ਕਿਲ ਹੈ ਲੜਾਈ, ਜ਼ਿੰਦਗੀ ਦੀ ਜੰਗ ਵਿੱਚ ਦੁਸ਼ਮਣ ਹੈ ਭਾਈ ਦਾ ਭਾਈ। ਸ਼ੱਕ ਨਾ ਕਰ ਆਪਣੇ ਹੁਨਰ ਤੇ, ਹਿੰਮਤ ਰੱਖ ਬਣਾਈ, ਆਪਣੇ ਹੱਕ ਲਈ ਆਪ ਹੀ ਤੈਨੂੰ ਕਰਨੀ ਪੈਣੀ ਲੜਾਈ। ਤੂੰ ਮੂਰਤ ਹੈ ਪਿਆਰ ਦੀ, ਮਮਤਾ ਦੀ, ਆਨੰਦ ਦੀ, ਦੋਵੇਂ ਹੱਥਾਂ ਨਾਲ ਅੰਮ੍ਰਿਤ ਧਾਰਾ ਜਾਈ ਤੂੰ ਲੁਟਾਈ। ਪਰ ਜੇ ਗੱਲ ਤੇਰੀ ਇੱਜ਼ਤ ਤੇ ਆਵੇ, ਅਣਖ ਤੇਰੀ ਨੂੰ ਕੋਈ ਵੰਗਾਰ ਕੇ ਜਾਵੇ। ਜੇ ਗੱਲ ਤੇਰੀ ਇੱਜ਼ਤ ਤੇ ਆਵੇ, ਅਣਖ ਤੇਰੀ ਨੂੰ ਕੋਈ ਵੰਗਾਰ ਕੇ ਜਾਵੇ, ਨਾ ਉਡੀਕੇਂ ਕਿਸੇ ਮਦਦ ਨੂੰ, ਹਮਦਰਦੀ ਨੂੰ। ਤੂੰ ਚੰਡੀ ਹੈ, ਹੱਥ ਵਿੱਚ ਸਰਬ ਲੋਹ ਦਾ ਕੜਾ ਤੂੰ ਪਾਵੇਂ। ਦੇਵੀ ਦਾ ਰੂਪ ਦੱਸ ਕੇ ਜਗਤ ਤੈਨੂੰ ਠੱਗ ਰਿਹਾ, ਦੇਵੀ ਦਾ ਰੂਪ ਦੱਸ ਕੇ ਜਗਤ ਤੈਨੂੰ ਠੱਗ ਰਿਹਾ, ਪਹਿਚਾਣ ਆਪਣਾ ਆਪ, ਸੂਰਜ ਵਾਂਗੂੰ ਦਗ ਰਿਹਾ। ਜੇ ਅੱਜ ਚੁੱਪ ਤੂੰ ਰਹਿ ਗਈ ਤਾਂ ਇੱਕ ਯੁੱਗ ਹੋਰ ਪਛਤਾਵੇਗਾ। ਜੇ ਅੱਜ ਚੁੱਪ ਤੂੰ ਰਹਿ ਗਈ ਤਾਂ ਇੱਕ ਯੁੱਗ ਹੋਰ ਪਛਤਾਵੇਗਾ।